ਇੰਗਲਿਸ਼ ਬਹੁਤ ਹੀ ਔਖੀ ਲੱਗਦੀ ਹੈ ਤੇ ਬਹੁਤ ਕੋਸ਼ਿਸ਼ਾਂ ਦੇ ਬਾਵਜੂਦ ਵੀ ਵਾਕ ਨਹੀਂ ਬਣਾ ਪਾਉਂਦੇ। ਮੈਂ ਪਿਛਲੇ 10 ਸਾਲਾਂ ਤੋਂ ਇੰਗਲਿਸ਼ ਪੜ੍ਹਾ ਰਿਹਾ ਤੇ ਇਸ ਨਤੀਜੇ ਤੇ ਪਹੁੰਚਿਆ ਕਿ ਇਸ ਦਾ ਬਹੁਤ ਵੱਡਾ ਕਾਰਨ ਆ ਸਾਡਾ ਸਿੱਖਣ ਦਾ ਤਰੀਕਾ। ਉਹ ਕਿਵੇਂ? ਅਸਲ ਵਿੱਚ ਸ਼ੁਰੂਆਤ ਦੇ ਵਿੱਚ ਜਦੋਂ ਆਪਾਂ ਇੰਗਲਿਸ਼ ਨੂੰ ਸਿੱਖਣਾ ਸ਼ੁਰੂ ਕਰਦੇ ਹਾਂ ਤਾਂ ਆਪਾਂ ਅਨੁਵਾਦ ਵਾਲਾ ਤਰੀਕਾ ਅਪਣਾਉਂਦੇ ਹਾਂ ਤੇ ਇਸੇ ਕਰਕੇ ਸਾਨੂੰ ਮੁਸ਼ਕਿਲ ਆਉਂਦੀ ਆ। ਉਹ ਕਿਉਂ? ਕਿਉਂਕਿ ਅਕਸਰ ਇਸ ਤਰੀਕੇ ਨਾਲ ਆਪਾਂ ਕੀ ਕਰਦੇ ਹਾਂ, ਪੰਜਾਬੀ ਵਾਲਾ ਪਹਿਲਾਂ ਵਾਕ ਬਣਾਉਂਦੇ ਹਾਂ, ਫਿਰ ਉਹਦੇ ਕੱਲੇ-ਕੱਲੇ ਸ਼ਬਦ ਦਾ ਆਪਾਂ ਇੰਗਲਿਸ਼ ਦੇ ਵਿੱਚ ਸ਼ਬਦ ਲੱਭਦੇ ਹਾਂ ਤੇ ਫਿਰ ਉਹ ਸ਼ਬਦਾਂ ਨੂੰ, ਇੰਗਲਿਸ਼ ਦੀਆਂ ਸ਼ਬਦਾਂ ਨੂੰ ਆਪਾਂ ਤਰਤੀਬਵਾਰ ਅਰੇਂਜ ਕਰਕੇ ਉਹਦਾ ਇੰਗਲਿਸ਼ ਵਾਲਾ ਵਾਕ ਬਣਾਉਂਦੇ ਹਾਂ। ਹੁਣ ਇਸ ਤਰੀਕੇ ਦੇ ਵਿੱਚ ਕਈ ਖਾਮੀਆਂ ਨੇ, ਉਹ ਕਿਹੜੀਆਂ ਨੇ ਤੇ ਉਹਨਾਂ ਨਾਲ ਕੀ ਫਰਕ ਪੈਂਦਾ, ਇਸ ਨੂੰ ਆਪਾਂ ਇੱਕ ਉਦਾਹਰਣ ਦੇ ਨਾਲ ਸਮਝਦੇ ਹਾਂ। ਹੁਣ ਇਹ ਤਸਵੀਰ ਦੇਖੋ, ਇਹ ਤੁਹਾਡੇ ਸਾਹਮਣੇ ਇੱਕ ਬੱਚਾ ਖੇਡ ਰਿਹਾ। ਹੁਣ ਆਪਾਂ ਪੰਜਾਬੀ ਦੇ ਵਿੱਚ ਆਮ ਤੌਰ ਤੇ ਇਹਦਾ ਕੀ ਵਾਕ ਬਣਾਵਾਂਗੇ, ਆਪਾਂ ਉਹਦੀ ਗੱਲ ਕਰਾਂਗੇ, ਆਪਾਂ ਕਹਾਂਗੇ ਉਹ ਖੇਡ ਰਿਹਾ ਹੈ। ਹੁਣ ਇਸੇ ਵਾਕ ਦਾ ਹੀ ਜਦੋਂ ਆਪਾਂ ਨੇ ਪ੍ਰਸ਼ਨ ਬਣਾਉਣਾ ਤਾਂ ਆਪਾਂ ਪੰਜਾਬੀ 'ਚ ਕੀ ਕਰਦੇ ਹਾਂ, ਆਪਾਂ ਅੱਗੇ ਕੀ ਲਾ ਦਿੰਦੇ ਹਾਂ, ਕੀ ਉਹ ਖੇਡ ਰਿਹਾ ਹੈ। ਹੁਣ ਮੰਨ ਲਓ ਇਸੇ ਦੀ ਹੀ ਆਪਾਂ ਨੇ ਇੰਗਲਿਸ਼ ਬਣਾਉਣੀ ਆ ਤੇ ਇਸ ਨੂੰ ਆਪਾਂ ਇੰਗਲਿਸ਼ 'ਚ ਬੋਲਣਾ, ਤਾਂ ਆਪਾਂ ਅਕਸਰ ਕੀ ਕਰਦੇ ਹਾਂ, ਆਪਾਂ ਅਨੁਵਾਦ ਵਾਲਾ ਤਰੀਕਾ ਅਪਣਾਉਂਦੇ ਹਾਂ। ਹੁਣ ਆਪਾਂ ਅਨੁਵਾਦ ਵਾਲੇ ਤਰੀਕੇ ਦੇ ਵਿੱਚ ਕੀ ਕਰਦੇ ਹਾਂ, ਆਪਾਂ ਕੱਲਾ-ਕੱਲਾ ਜਿਹੜਾ ਸ਼ਬਦ ਹੈਗਾ ਉਹਦੀ ਇੰਗਲਿਸ਼ ਬਣਾ ਦਿੰਦੇ ਹਾਂ। ਕੀ ਤੋਂ ਆਪਾਂ ਵਾਟ ਬਣਾ ਦਿੰਦੇ ਹਾਂ, ਉਹ ਕਿਉਂਕਿ ਉਹਦੇ ਵਿੱਚ ਹੀ ਜਾਂ ਸ਼ੀ ਲਾਵਾਂਗੇ ਤੇ ਇੱਥੇ ਹੀ ਲਾ ਲਿਆ ਆਪਾਂ ਨੇ। ਖੇਡ, ਇਹਦਾ ਆਪਾਂ ਪਲੇ ਬਣਾਤਾ ਤੇ ਰਿਹਾ ਹੈ, ਹੁਣ ਇੱਥੇ ਆਪਾਂ ਨੇ ਲਾ ਲਿਆ ਇਜ਼ ਲੱਗੂਗਾ ਤੇ ਆਈਐਨਜੀ ਲੱਗੂਗਾ ਤੇ ਇਹਨਾਂ ਨੂੰ ਆਪਾਂ ਤਰਤੀਬਵਾਰ ਅਰੇਂਜ ਕਰ ਲਿਆ ਤੇ ਇਹ ਵਾਲਾ ਵਾਕ ਅੱਗੇ ਬਣ ਜਾਂਦਾ, What is he playing? ਹੁਣ ਦੇਖੋ, ਇਹ ਵਾਕ ਤਾਂ ਆਪਾਂ ਇਹ ਪੰਜਾਬੀ ਤੋਂ ਇੰਗਲਿਸ਼ ਦੇ ਵਿੱਚ ਬਣਾ ਲਿਆ, ਲੇਕਿਨ ਇਹਦਾ ਮਤਲਬ ਬਦਲ ਗਿਆ। ਹੁਣ ਮਤਲਬ ਦੇ ਵਿੱਚ ਕੀ ਫਰਕ ਪੈ ਗਿਆ? ਇਸ ਦੇ ਵਿੱਚ ਆਪਾਂ ਪੁੱਛ ਰਹੇ ਹਾਂ ਵੀ ਉਹ ਖੇਡ ਰਿਹਾ ਹੈ ਜਾਂ ਨਹੀਂ ਖੇਡ ਰਿਹਾ ਹੈ। ਦੂਸਰੇ ਪਾਸੇ ਆਪਾਂ ਜਿਹੜਾ ਇਹ ਇਸ ਦਾ ਅਨੁਵਾਦ ਕਰਕੇ ਵਾਕ ਬਣਾਇਆ ਸੀ, ਇਸ ਦਾ ਮਤਲਬ ਇਹ ਨਿਕਲ ਰਿਹਾ ਵੀ ਉਹ ਕਿਹੜੀ ਖੇਡ ਖੇਡ ਰਿਹਾ ਹੈ। ਕਿਹੜੀ ਖੇਡ? ਆਪਾਂ ਖੇਡ ਦੇ ਬਾਰੇ, ਕੀ ਉਹ ਟੈਨਿਸ ਖੇਡ ਰਿਹਾ, ਕੀ ਉਹ ਫੁੱਟਬਾਲ ਖੇਡ ਰਿਹਾ, ਕੀ ਉਹ ਇਨਡੋਰ ਗੇਮ ਖੇਡ ਰਿਹਾ। ਹੁਣ ਆਪਾਂ ਨੇ ਕੱਲੇ-ਕੱਲੇ ਸ਼ਬਦ ਦੀ ਤਾਂ ਇੰਗਲਿਸ਼ ਬਣਾਈ ਸੀ, ਫਿਰ ਉਹਦਾ ਵਾਕ ਬਣਾਇਆ ਸੀਗਾ, ਫਿਰ ਮਤਲਬ ਕਿਸ ਤਰ੍ਹਾਂ ਨਾਲ ਬਦਲ ਗਿਆ? ਭਾਸ਼ਾ ਦੀ ਬਣਤਰ ਕਰਕੇ। ਇੰਗਲਿਸ਼ ਤੇ ਪੰਜਾਬੀ ਦੋਵਾਂ ਭਾਸ਼ਾਵਾਂ ਦੀ ਬਣਤਰ ਬਿਲਕੁਲ ਅਲੱਗ ਆ। ਪੰਜਾਬੀ ਦੀ ਬਣਤਰ ਜਿਹੜੀ ਹੈਗੀ ਆ ਉਹ ਬਿਲਕੁਲ ਸਰਲ ਤੇ ਸਪਸ਼ਟ ਹੈਗੀ ਆ, ਇੰਗਲਿਸ਼ ਦੀ ਬਣਤਰ ਹੋਰ ਤਰ੍ਹਾਂ ਦੀ ਆ। ਹੁਣ ਇੰਗਲਿਸ਼ ਦੀ ਬਣਤਰ 'ਚ ਕੀ ਫਰਕ ਆ ਤੇ ਉਸ ਦੇ ਵਿੱਚ ਵਾਕ ਕਿਸ ਤਰ੍ਹਾਂ ਨਾਲ ਬਣਨਾ ਚਾਹੀਦਾ ਸੀਗਾ, ਇਸ ਨੂੰ ਆਪਾਂ ਇਸ ਉਦਾਹਰਣ ਦੇ ਨਾਲ ਹੀ ਸਮਝਦੇ ਹਾਂ। ਹੁਣ ਤੁਹਾਡੇ ਸਾਹਮਣੇ ਇਹੀ ਤਸਵੀਰ ਆ ਤੇ ਤੁਹਾਨੂੰ ਪਤਾ ਵੀ ਇਹ ਬੱਚਾ ਕੀ ਕਰ ਰਿਹਾ। ਹੁਣ ਆਪਾਂ ਇਹਦੇ ਰਿਲੇਟਡ ਵਾਕ ਬਣਾਵਾਂਗੇ। ਹੁਣ ਆਪਾਂ ਇਸ ਬੱਚੇ ਨੂੰ ਕਿਵੇਂ ਸੰਬੋਧਨ ਕਰਾਂਗੇ? ਆਪਾਂ ਯੂਜ਼ ਕਰਾਂਗੇ ਹੀ। ਤੇ ਹੁਣ ਇਹ ਕੀ ਕਰ ਰਿਹਾ? ਆਪਾਂ ਕਹਿੰਦੇ ਹਾਂ ਜੀ ਖੇਡ ਰਿਹਾ। ਉੱਥੇ ਆਪਾਂ ਯੂਜ਼ ਕਰਦੇ ਹਾਂ ਪਲੇ ਤੇ ਨਾਲ ਆਪਾਂ ਲਾ ਦਾਂਗੇ ing, playing. ਇਹਦੇ ਵਿਚਕਾਰ ਹੁਣ ਖੇਡ ਰਿਹਾ, ਆਪਾਂ ਕਹਾਂਗੇ ਵੀ he is playing. So English ਦੇ ਵਿੱਚ ਇਹਦਾ ਪ੍ਰਸ਼ਨ ਕਿਵੇਂ ਬਣਨਾ ਚਾਹੀਦਾ ਸੀਗਾ? ਬਹੁਤ ਸਾਰੇ ਇੰਗਲਿਸ਼ ਦੇ ਵਿੱਚ ਵਾਕਾਂ ਦਾ ਜਿਹੜਾ ਪ੍ਰਸ਼ਨ ਹੈਗਾ ਉਹ ਸ਼ਬਦਾਂ ਦੀ ਜਗ੍ਹਾ ਬਦਲ ਕੇ ਬਣ ਜਾਂਦਾ, is he playing?
ਹੁਣ ਇੱਥੇ ਇੱਕ ਬਹੁਤ ਜ਼ਰੂਰੀ ਗੱਲ ਵੱਲ ਧਿਆਨ ਦਿਓ। ਹੁਣ ਇਹਦੇ ਵਿੱਚ ਆਪਾਂ ਨੇ what ਨਹੀਂ ਵਰਤਿਆ ਹੈਗਾ ਸੀਗਾ। ਜਦੋਂ ਆਪਾਂ ਨੇ ਪਹਿਲਾਂ ਅਨੁਵਾਦ ਕੀਤਾ ਸੀ, ਇਹੀ ਸਹੀ ਵਾਕ ਉਹ ਬਣਨਾ ਚਾਹੀਦਾ ਸੀ। ਫਿਰ ਇਹ ਪਹਿਲਾਂ ਸਹੀ ਵਾਕ ਕਿਉਂ ਨਹੀਂ ਬਣਿਆ? ਕਿਉਂਕਿ ਇੰਗਲਿਸ਼ ਦੇ ਵਿੱਚ ਬਹੁਤ ਸਾਰੇ ਵਾਕਾਂ ਦੇ ਜਿਹੜੇ ਆਪਾਂ ਪ੍ਰਸ਼ਨ ਬਣਾਉਂਦੇ ਆ, ਉਹ ਸ਼ਬਦਾਂ ਦੀ ਜਗ੍ਹਾ ਬਦਲ ਕੇ ਬਣ ਜਾਂਦੇ ਨੇ। ਲੇਕਿਨ ਪੰਜਾਬੀ ਦੇ ਵਿੱਚ ਆਪਾਂ ਕਿਸ ਤਰ੍ਹਾਂ ਨਾਲ ਵਾਕ ਬਣਾਇਆ ਸੀ? ਆਪਾਂ ਇੱਕ ਸ਼ਬਦ ਜੋੜ ਕੇ ਬਣਾਇਆ ਸੀਗਾ। ਇਸ ਦਾ ਮਤਲਬ ਆਪਾਂ ਦੋ ਅਲੱਗ-ਅਲੱਗ ਤਰੀਕਿਆਂ ਦੇ ਨਾਲ ਪ੍ਰਸ਼ਨ ਬਣਾਏ। ਹੁਣ ਇੱਥੇ ਇਹ ਗੱਲ ਖਤਮ ਨਹੀਂ ਹੁੰਦੀ, ਕਿਉਂਕਿ ਦੋਵੇਂ ਤਰੀਕਿਆਂ ਦਾ ਅਸਰ ਦੋਵੇਂ ਭਾਸ਼ਾਵਾਂ ਦੇ ਵਿੱਚ ਅਲੱਗ-ਅਲੱਗ ਤਰੀਕੇ ਨਾਲ ਹੁੰਦਾ। ਇਸ ਨੂੰ ਆਪਾਂ ਇਸ ਉਦਾਹਰਣ ਦੇ ਨਾਲ ਸਮਝਦੇ ਹਾਂ। ਪਹਿਲਾਂ ਆਪਾਂ ਇਹ ਵਾਕ ਬਣਾਇਆ ਸੀਗਾ ਕੀ ਉਹ ਖੇਡ ਰਿਹਾ ਹੈ, ਤੇ ਉਹਦਾ ਸਹੀ ਜਿਹੜਾ ਇੰਗਲਿਸ਼ ਦੇ ਵਿੱਚ ਵਾਕ ਜੋ ਬਣਨਾ ਸੀਗਾ, ਉਹ ਸੀਗਾ is he playing. ਇਹਨਾਂ ਦੋਹਾਂ ਦਾ ਮਤਲਬ ਇੱਕੋ ਹੀ ਆ। ਹੁਣ ਆਪਾਂ ਦੋਵਾਂ ਭਾਸ਼ਾਵਾਂ ਦੇ ਵਿੱਚ ਸ਼ਬਦਾਂ ਦੀ ਜਗ੍ਹਾ ਬਦਲ ਕੇ ਦੇਖਦੇ ਹਾਂ ਵੀ ਮਤਲਬ ਦੇ ਉੱਤੇ ਕੀ ਅਸਰ ਹੁੰਦਾ। ਹੁਣ ਇੰਗਲਿਸ਼ ਦੇ ਵਿੱਚ ਜਦੋਂ ਆਪਾਂ ਜਗ੍ਹਾ ਬਦਲਾਂਗੇ ਤਾਂ ਇਹ ਬਣ ਜਾਊਗਾ he is playing. ਹੁਣ ਉਸ ਦੇ ਵਿੱਚ ਆਪਾਂ ਪੁੱਛ ਰਹੇ ਹਾਂ ਕੀ ਉਹ ਖੇਡ ਰਿਹਾ, ਲੇਕਿਨ ਇਹ ਥਰਡੇ ਸੈਂਟੈਂਸ ਦੇ ਵਿੱਚ ਆਪਾਂ ਦੱਸ ਰਹੇ ਹਾਂ he is playing, ਵੀ ਉਹ ਖੇਡ ਰਿਹਾ ਹੈ। ਹੁਣ ਇਹੀ ਚੀਜ਼ ਆਪਾਂ ਪੰਜਾਬੀ 'ਚ ਕਰਕੇ ਦੇਖਦੇ ਹਾਂ। ਹੁਣ ਕੀ ਤੇ ਉਹ, ਇਹਦੀ ਆਪਾਂ ਜਗ੍ਹਾ ਬਦਲ ਦਿੰਨੇ ਹਾਂ ਤੇ ਇੱਥੇ ਉਹ ਕੀ ਖੇਡ ਰਿਹਾ ਹੈ। ਹੁਣ ਇੱਥੇ ਪੰਜਾਬੀ 'ਚ ਇਹਦਾ ਮਤਲਬ ਬਦਲ ਗਿਆ। ਇੱਥੇ ਇਹਦਾ ਮਤਲਬ ਬਣ ਗਿਆ ਉਹ ਕੀ ਖੇਡ ਰਿਹਾ ਹੈ, ਮਤਲਬ ਕਿਹੜੀ ਖੇਡ ਖੇਡ ਰਿਹਾ ਹੈ। ਹੁਣ ਦੇਖੋ, ਪੰਜਾਬੀ ਦੇ ਵਿੱਚ ਇਹ ਪ੍ਰਸ਼ਨ ਰੂਪ ਦੇ ਵਿੱਚ ਹੀ ਵਾਕ ਬਣਿਆ, ਇਹ ਵੀ ਪ੍ਰਸ਼ਨ ਆ, ਇਹ ਵੀ ਪ੍ਰਸ਼ਨ ਆ। ਇੰਗਲਿਸ਼ ਦੇ ਵਿੱਚ ਉਹ ਚੇਂਜ ਹੋ ਗਿਆ। ਉਹਦੇ ਵਿੱਚ ਆਪਾਂ ਪਹਿਲਾਂ ਪੁੱਛ ਰਹੇ ਸੀ, ਹੁਣ ਇਹਦੇ ਵਿੱਚ ਆਪਾਂ ਦੱਸ ਰਹੇ ਹਾਂ। ਇਸ ਦੇ ਨਾਲ ਹੀ ਇੱਕ ਹੋਰ ਬਹੁਤ ਜ਼ਰੂਰੀ ਗੱਲ ਆ ਤੇ ਉਹ ਵੀ ਆਪਾਂ ਸਮਝਦੇ ਹਾਂ। ਹੁਣ ਦੋਵਾਂ ਭਾਸ਼ਾਵਾਂ ਦੇ ਵਿੱਚ ਹੀ ਵਾਕ ਦੇ ਨਾਲ ਇੱਕ ਹੋਰ ਸ਼ਬਦ ਜੋੜਨ ਦਾ ਵੀ ਅਲੱਗ-ਅਲੱਗ ਅਸਰ ਆ। ਹੁਣ ਦੇਖੋ, ਉਹੀ ਵਾਕ ਨੇ ਇਹ ਜੋ ਪਹਿਲਾਂ ਆਪਾਂ ਕਰ ਚੁੱਕੇ ਹਾਂ। ਇੱਥੇ ਇਹ ਵਾਕ ਹੈਗਾ ਉਹ ਖੇਡ ਰਿਹਾ ਹੈ। ਇਸ ਦਾ ਇੰਗਲਿਸ਼ ਦੇ ਵਿੱਚ ਅਨੁਵਾਦ ਕੀ ਹੋਊਗਾ? He is playing, ਉਹ ਵਾਲਾ ਵਾਕ। ਤੇ ਹੁਣ ਉਹਦਾ ਆਪਾਂ ਨੇ ਪ੍ਰਸ਼ਨ ਬਣਾ ਲਿਆ ਅੱਗੇ, is he playing. ਹੁਣ ਦੇਖੋ, ਪੰਜਾਬੀ ਦੇ ਵਿੱਚ ਜੇ ਆਪਾਂ ਨੇ ਇਸ ਦਾ ਪ੍ਰਸ਼ਨ ਬਣਾਉਣਾ ਤਾਂ ਆਪਾਂ ਨੇ ਪਹਿਲਾਂ ਕੀ ਕਰਿਆ ਸੀਗਾ? ਆਪਾਂ ਨੇ ਇਸ ਦੇ ਅੱਗੇ ਕੀ ਲਾਤਾ ਸੀ, ਕੀ ਮਤਲਬ ਆਪਾਂ ਨੇ ਇੱਕ ਹੋਰ ਸ਼ਬਦ ਵਾਕ ਦੇ ਵਿੱਚ ਜੋੜਿਆ ਤਾਂ ਉਹ ਪ੍ਰਸ਼ਨ ਰੂਪ ਦੇ ਵਿੱਚ ਹੋਇਆ ਸੀਗਾ। ਤੇ ਦੂਸਰੇ ਪਾਸੇ ਉਹ ਆਲਰੇਡੀ ਪਹਿਲਾਂ ਹੀ ਆਪਾਂ ਨੇ ਸ਼ਬਦਾਂ ਦੀ ਜਗ੍ਹਾ ਬਦਲ ਕੇ ਪ੍ਰਸ਼ਨ ਬਣਾ ਲਿਆ, ਤੇ ਹੁਣ ਉਹਦੇ ਵਿੱਚ ਫਰਜ਼ ਕਰੋ ਆਪਾਂ ਨੇ ਇੱਕ ਸ਼ਬਦ ਜੋੜ ਦਿੰਨੇ ਆ ਜਿਹੜਾ ਇੱਧਰ ਜੋੜਿਆ ਕੀ, ਉਹ ਲਾ ਦਿੰਨੇ ਆ ਆਪਾਂ what। ਹੁਣ ਦੇਖੋ, ਉੱਥੇ ਆਪਾਂ ਨੇ what ਲਾਤਾ ਤਾਂ ਉੱਥੇ ਬਣ ਜਾਊਗਾ what is he playing. ਹੁਣ ਉੱਥੇ ਮਤਲਬ ਕੀ ਬਣ ਗਿਆ? ਕਿਹੜੀ ਖੇਡ ਖੇਡ ਰਿਹਾ ਹੈ। ਲੇਕਿਨ ਇੱਥੇ ਕੀ ਉਹ ਖੇਡ ਰਿਹਾ ਹੈ ਜਾਂ ਨਹੀਂ ਖੇਡ ਰਿਹਾ ਹੈ, ਇੱਥੇ ਆਪਾਂ ਗੱਲ ਕਰ ਰਹੇ ਹਾਂ ਵੀ ਕੀ ਉਹ ਚੀਜ਼ ਹੋ ਰਹੀ ਹੈ ਜਾਂ ਨਹੀਂ। ਦੂਸਰੇ ਪਾਸੇ ਹੋ ਤਾਂ ਰਹੀ ਆ, ਲੇਕਿਨ ਕਿਹੜੀ ਚੀਜ਼ ਹੋ ਰਹੀ ਆ, ਕਿਹੜੀ ਖੇਡ ਖੇਡ ਰਹੇ ਆ। ਇਸੇ ਲਈ ਜਦੋਂ ਆਪਾਂ ਇੰਗਲਿਸ਼ ਨੂੰ ਅਨੁਵਾਦ ਵਾਲੇ ਤਰੀਕੇ ਨਾਲ ਸਿੱਖਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਆਪਾਂ ਨੂੰ ਦੋਵਾਂ ਭਾਸ਼ਾਵਾਂ ਦੀ ਬਣਤਰ ਦਾ ਗਿਆਨ ਹੋਣਾ ਚਾਹੀਦਾ, ਜੋ ਕਿ ਸ਼ੁਰੂਆਤ ਦੇ ਦਿਨਾਂ ਦੇ ਵਿੱਚ ਆਪਣੇ ਕੋਲ ਬਿਲਕੁਲ ਵੀ ਨਹੀਂ ਹੁੰਦਾ। ਫਿਰ ਇੰਗਲਿਸ਼ ਨੂੰ ਕਿਸ ਤਰ੍ਹਾਂ ਨਾਲ ਸਿੱਖਣਾ ਚਾਹੀਦਾ?
ਉਹੀ ਤਰੀਕਾ ਅਪਣਾਉਣਾ ਚਾਹੀਦਾ ਜੋ ਭਾਸ਼ਾ ਦੀ ਬਣਤਰ ਦੇ ਅਨੁਕੂਲ ਹੋਵੇ। ਇਹ ਤਰੀਕਾ ਸਰਲ ਤੇ ਸੌਖਾ ਵੀ ਹੋਵੇ ਤੇ ਨਾਲ ਦੀ ਨਾਲ ਹੀ ਇਸ ਦੇ ਵਿੱਚ ਆਪਾਂ ਵਾਕ ਬਣਾ ਸਕੀਏ। ਇਸੇ ਤਰ੍ਹਾਂ ਦੇ ਤਰੀਕੇ ਨੂੰ ਹੀ ਆਪਾਂ ਇੱਥੇ ਪਰਖ ਕੇ ਦੇਖਦੇ ਹਾਂ। ਹੁਣ ਆਮ ਤੌਰ ਤੇ ਆਪਾਂ ਜਿਹੜੇ ਵਾਕ ਹੈਗੇ ਨੇ, ਉਹ ਸਾਹਮਣੇ ਜੋ ਆਪਣੇ ਪਰਿਸਥਿਤੀਆਂ ਹੋ ਰਹੀਆਂ ਨੇ, ਆਪਾਂ ਉਹਨਾਂ ਦੇ ਬਾਰੇ ਹੀ ਬਣਾਉਂਦੇ ਹਾਂ। ਹੁਣ ਮੰਨ ਲਓ ਇਹ ਚੀਜ਼ਾਂ ਤੁਹਾਡੇ ਸਾਹਮਣੇ ਹੋ ਰਹੀਆਂ ਨੇ। ਹੁਣ ਪਹਿਲਾਂ ਆਪਾਂ ਕੀ ਕਰਾਂਗੇ? ਇਹਨਾਂ ਦੇ ਇੰਗਲਿਸ਼ ਦੇ ਵਿੱਚ ਸ਼ਬਦ ਸਿੱਖਾਂਗੇ ਤੇ ਇਹ ਜਿਹੜੇ ਸ਼ਬਦ ਹੈਗੇ ਨੇ, ਇਹ ਆਲਰੇਡੀ ਆਪਾਂ ਪਹਿਲਾਂ ਹੀ ਪੰਜਾਬੀ ਦੇ ਵਿੱਚ ਇਹਨਾਂ ਨੂੰ ਵਰਤਦੇ ਹਾਂ ਤੇ ਜਦੋਂ ਆਪਾਂ ਇਸ ਨੂੰ ਤਸਵੀਰਾਂ ਦੇ ਨਾਲ ਸਿੱਖਦੇ ਹਾਂ ਤਾਂ ਆਪਾਂ ਨੂੰ ਜਲਦੀ ਵੀ ਸਮਝ ਆਉਂਦੀ ਹੈ ਤੇ ਆਪਾਂ ਨੂੰ ਚੀਜ਼ ਰੋਚਕ ਵੀ ਲੱਗਦੀ ਆ। ਹੁਣ ਪਹਿਲੀ ਤਸਵੀਰ ਦੇ ਵਿੱਚ ਕੀ ਹੋ ਰਿਹਾ? ਉਹ ਕੀ ਕਰ ਰਿਹਾ? ਰਿਪੇਅਰ, ਆਪਾਂ ਕਹਿੰਦੇ ਨੇ ਆ ਰਿਪੇਅਰ, ਤੇ ਦੂਸਰੇ ਦੇ ਵਿੱਚ ਪਾਲਿਸ਼। ਇਹ ਸਾਰੇ ਸ਼ਬਦ ਜਿਹੜੇ ਹੈਗੇ ਨੇ, ਆਮ ਆਪਾਂ ਪੰਜਾਬੀ ਦੇ ਵਿੱਚ ਵਰਤਦੇ ਆ। ਤੇ ਉਹ ਕੀ ਕਰ ਰਿਹਾ? ਆਪਾਂ ਕਹਿੰਦੇ ਜੀ ਸਿੰਗਰ ਆ ਜੀ। ਸਿੰਗਰ ਕੀ ਕਰਦਾ? ਸਿੰਗ, ਗਾਣਾ ਗਾਉਂਦਾ। ਤੇ ਇੱਧਰ ਕੀ ਕਰ ਰਿਹਾ? ਆਪਾਂ ਕਹਿੰਦੇ ਵੀ ਡਾਂਸ। ਇਹ ਡਾਂਸ ਆਪਾਂ ਆਮ ਵਿਆਹ ਸ਼ਾਦੀਆਂ ਤੇ ਦੇਖਦੇ ਹਾਂ ਵੀ ਬੱਚੇ ਹੋਰ ਵੱਡੇ ਸਾਰੇ ਡਾਂਸ ਕਰਦੇ ਨੇ। ਤੇ ਹੁਣ ਇਹ ਚੀਜ਼ਾਂ ਤੁਹਾਡੇ ਸਾਹਮਣੇ ਵਾਪਰ ਰਹੀਆਂ ਨੇ। ਸੋ ਆਪਾਂ ਇੰਗਲਿਸ਼ ਦੇ ਵਿੱਚ ਕੀ ਕਰਦੇ ਹਾਂ? ਇਹਨਾਂ ਦੇ ਨਾਲ ਆਪਾਂ ਲਾ ਦਿੰਦੇ ਹਾਂ ING। ਸਾਰਿਆਂ ਦੇ ਨਾਲ ਹੀ ਆਪਾਂ ਲਾ ਦਾਂਗੇ ING। ਇਹ ਬਣ ਜਾਣਗੇ ਰਿਪੇਅਰਿੰਗ, ਪੋਲਿਸ਼ਿੰਗ, ਸਿੰਗਿੰਗ, ਡਾਂਸਿੰਗ। ਹੁਣ ਦੇਖੋ, ਵਾਕ ਬਣਾਉਣ ਦੇ ਲਈ ਆਪਾਂ ਨੂੰ ਦੋ ਚੀਜ਼ਾਂ ਦੀ ਜ਼ਰੂਰਤ ਹੁੰਦੀ ਆ। ਪਹਿਲਾ, ਆਪਾਂ ਕਿਸ ਦੀ ਗੱਲ ਕਰ ਰਹੇ ਹਾਂ। ਹੁਣ ਇਹਨਾਂ ਦੇ ਵਿੱਚ ਆਪਾਂ ਇਹਨਾਂ ਦੀ ਗੱਲ ਕਰ ਰਹੇ ਹਾਂ ਇਕੱਲੇ ਇਕੱਲੇ ਦੀ, ਤੇ ਦੂਸਰਾ ਇਹਨਾਂ ਦੇ ਬਾਰੇ ਕੀ ਗੱਲ ਕਰ ਰਹੇ ਹਾਂ। ਹੁਣ ਪਹਿਲਾਂ ਆਪਾਂ ਇਹਨਾਂ ਦੀ ਗੱਲ ਕਰ ਰਹੇ ਹਾਂ ਤਾਂ ਇਹਨਾਂ ਨੂੰ ਆਪਾਂ ਕਿਵੇਂ ਸੰਬੋਧਨ ਕਰਾਂਗੇ? ਇਹ ਸਾਰੇ ਹੀ ਪੁਰਸ਼ ਨੇ, ਇਸੇ ਕਰਕੇ ਇੱਥੇ ਆਪਾਂ ਵਰਤਾਂਗੇ ਹੀ। ਸਾਰਿਆਂ ਦੇ ਵਿੱਚ ਹੀ ਆਪਾਂ ਹੀ ਲਾ ਦਾਂਗੇ। ਤੇ ਹੁਣ ਇਹ ਮੌਕੇ ਤੇ ਕਰ ਰਹੇ ਨੇ, ਸੋ ਆਪਾਂ ਇੱਥੇ ਕਹਿ ਦਾਂਗੇ, ਲਿਖ ਦਾਂਗੇ is। He is repairing, he is polishing, he is singing, he is dancing। ਹੁਣ ਫਰਜ਼ ਕਰੋ ਇਹੀ ਚੀਜ਼ ਇਹ ਕੱਲ ਕਰ ਰਹੇ ਸੀਗੇ, ਤਾਂ ਆਪਾਂ ਉੱਥੇ ਕੀ ਕਰਾਂਗੇ? ਆਪਾਂ ਇਹਦੀ ਇਸ ਦੇ ਬਦਲੇ ਆਪਾਂ was ਲਾ ਦਾਂਗੇ। ਸੋ ਆਪਾਂ ਕਹਾਂਗੇ he was repairing। ਹੁਣ ਤੁਸੀਂ ਮੈਨੂੰ ਪੁੱਛੋ ਜੀ ਇਹ ਕੱਲ ਕੀ ਕਰ ਰਿਹਾ ਸੀ? ਮੈਂ ਕਹੂੰਗਾ ਵੀ he was repairing। ਉਹ ਕੀ ਕਰ ਰਿਹਾ ਸੀ? He was polishing, he was singing, he was dancing। ਹੁਣ ਫਰਜ਼ ਕਰੋ ਇਹਨਾਂ ਦਾ ਹੀ ਆਪਾਂ ਨੇ ਪ੍ਰਸ਼ਨ ਰੂਪ ਬਣਾਉਣਾ, ਤਾਂ ਆਪਾਂ ਇੰਗਲਿਸ਼ ਦੇ ਵਿੱਚ ਕੀ ਕਰਾਂਗੇ? ਇਹਨਾਂ ਦੀ ਜਗ੍ਹਾ ਬਦਲ ਦਾਂਗੇ। Is ਜਾਂ was ਮੂਹਰੇ ਆ ਜਾਊਗਾ। Is he repairing, is he polishing, is he singing, is he dancing? ਕੀ ਉਹ ਰਿਪੇਅਰ ਕਰ ਰਿਹਾ? ਕੀ ਉਹ ਪਾਲਿਸ਼ ਕਰ ਰਿਹਾ? ਕੀ ਉਹ ਗਾਣਾ ਗਾ ਰਿਹਾ? ਕੀ ਉਹ ਡਾਂਸ ਕਰ ਰਿਹਾ? ਹੁਣ ਫਰਜ਼ ਕਰੋ ਉਹ ਸਾਰੀਆਂ ਹੀ ਚੀਜ਼ਾਂ ਇਹ ਕਰ ਰਹੀਆਂ ਨੇ ਤੇ ਇੱਥੇ ਹੁਣ ਕੀ ਹੋ ਗਿਆ? ਲਿੰਗ ਬਦਲ ਗਿਆ। ਸੋ ਇੱਥੇ ਆਪਾਂ ਕੀ ਯੂਜ਼ ਕਰਾਂਗੇ ਇਹਨਾਂ ਨੂੰ ਸੰਬੋਧਨ ਕਰਨ ਦੇ ਲਈ? ਆਪਾਂ ਇੱਥੇ ਯੂਜ਼ ਕਰਾਂਗੇ ਸ਼ੀ। ਸੋ ਸ਼ੀ ਹੁਣ ਮੌਕੇ ਤੇ ਕਰ ਰਹੇ ਨੇ, ਤੁਹਾਨੂੰ ਪਤਾ ਹੀ ਆ ਵੀ ਆਪਾਂ ਕੀ ਵਰਤਾਂਗੇ, Is ਲਾ ਦਾਂਗੇ। ਹੁਣ ਕੱਲ ਕਰ ਰਹੇ ਸੀ, ਤੁਸੀਂ ਮੈਨੂੰ ਪੁੱਛੋ ਜੀ ਉਹ ਕੱਲ ਉਹ ਕੀ ਕਰ ਰਹੇ ਸੀਗੇ? ਮੈਂ ਕਹੂੰਗਾ she was repairing, she was polishing, she was singing. ਇੱਥੇ was ਲੱਗ ਜੂਗਾ। ਤੇ ਇਸੇ ਤਰ੍ਹਾਂ ਨਾਲ ਹੀ ਜਦੋਂ ਕੁਐਸਚਨ ਸਵਾਲ ਰੂਪ ਬਣਾਉਣਾ ਤਾਂ ਇੱਥੇ ਵੀ ਆਪਾਂ ਅੱਗੇ ਪਿੱਛੇ ਕਰ ਦਾਂਗੇ, ਤਾਂ is ਤੇ was ਅੱਗੇ ਆ ਜਾਊਗਾ। Is she repairing? Is she polishing? Is she singing? Is she dancing? ਹੁਣ ਫਰਜ਼ ਕਰੋ ਇਹਦੇ ਵਿੱਚ ਹੀ ਆਪਾਂ ਨੇ ਪੁੱਛਣਾ ਵੀ ਉਹ ਕਿੱਥੇ ਪਾਲਿਸ਼ ਕਰ ਰਹੇ ਨੇ ਜਾਂ ਕਿੱਥੇ ਰਿਪੇਅਰ ਕਰ ਰਹੇ ਨੇ। ਸੋ ਇਹਦੇ ਵਿੱਚ ਆਪਾਂ ਅੱਗੇ ਲਾ ਦਾਂਗੇ where। Where is she polishing? Where is she singing? ਸੋ ਇਹਦੇ ਵਿੱਚ ਆਪਾਂ ਪੁੱਛ ਰਹੇ ਹਾਂ ਵੀ ਕਿੱਥੇ ਕਿੱਥੇ ਕਰ ਰਹੇ ਨੇ। ਹੁਣ ਇਹਦੇ ਜਵਾਬ ਦੇ ਵਿੱਚ ਵੀ ਆਪਾਂ ਨੇ ਦੱਸਣਾ ਵੀ ਉਹ ਕਿੱਥੇ ਕਰ ਰਹੇ ਨੇ। ਸੋ ਜਵਾਬ ਵੀ ਸਿੰਪਲ ਆ। ਜਵਾਬ 'ਚ ਆਪਾਂ ਕੀ ਕਹਾਂਗੇ? She is repairing. ਆਪਾਂ ਫਰਜ਼ ਕਰੋ ਕਮਰੇ 'ਚ ਕਰ ਰਹੇ ਨੇ, ਉਹ ਕਹਾਂਗੇ ਵੀ in the room. She is repairing in the room. ਹੁਣ ਸਵਾਲ ਆਪਾਂ ਨੇ ਪੁੱਛਣਾ where is she dancing? She is dancing in the room. ਹੁਣ ਇਹਨਾਂ ਦੇ ਵਿੱਚ ਵੀ ਆਪਾਂ ਉਸੇ ਤਰ੍ਹਾਂ ਨਾਲ ਸਵਾਲ ਬਣਾ ਸਕਦੇ ਹਾਂ ਤੇ ਹੋਰ ਇਨਫੋਰਮੇਸ਼ਨ ਪੁੱਛ ਸਕਦੇ ਹਾਂ। ਜਿਵੇਂ ਆਪਾਂ ਕਹਿੰਦੇ ਹਾਂ ਵੀ where is he dancing? ਕਿੱਥੇ ਡਾਂਸ ਕਰ ਰਿਹਾ? He is dancing in the room. ਹੁਣ ਇਸ ਦੇ ਨਾਲ ਹੀ ਆਪਾਂ ਹੋਰ ਤਰ੍ਹਾਂ ਦਾ ਪ੍ਰਸ਼ਨ ਵੀ ਪੁੱਛ ਸਕਦੇ ਹਾਂ। ਹੁਣ ਆਪਾਂ ਨੇ ਇੱਥੇ ਪੁੱਛਣਾ ਵੀ ਉਹ ਕੀ ਰਿਪੇਅਰ ਕਰ ਰਿਹਾ। ਸੋ ਆਪਾਂ ਇੱਥੇ ਲਾ ਦਾਂਗੇ what। What is he repairing? ਹੁਣ ਆਪਾਂ ਨੇ ਇੱਥੇ ਦੱਸਣਾ ਹੋਊਗਾ ਵੀ ਉਹ ਕੀ ਰਿਪੇਅਰ ਕਰ ਰਿਹਾ। ਸੋ ਆਪਾਂ ਕਹਾਂਗੇ he is repairing a mobile. ਸੋ ਆਪਾਂ ਇੱਥੇ ਇਹਦੇ ਅੱਗੇ ਲਾ ਦਿਓ ਮੋਬਾਈਲ। ਸੋ ਇਹਦੇ ਵਿੱਚ what is he polishing? He is polishing shoes. ਇਸੇ ਤਰ੍ਹਾਂ ਨਾਲ ਆਪਾਂ ਇਹਨਾਂ ਵਾਕਾਂ ਦੇ ਵਿੱਚ ਹੋਰ ਜਾਣਕਾਰੀ ਪਾ ਸਕਦੇ ਹਾਂ। ਜਿਸ ਤਰ੍ਹਾਂ ਦੀ ਜਾਣਕਾਰੀ ਆਪਾਂ ਨੂੰ ਪੁੱਛੀ ਗਈ ਹੈ, ਆਪਾਂ ਉਸੇ ਤਰ੍ਹਾਂ ਦੀ ਹੀ ਜਾਣਕਾਰੀ ਇਹਨਾਂ ਦੇ ਵਿੱਚ ਪਾ ਸਕਦੇ ਹਾਂ, ਲੇਕਿਨ ਉਸ ਦੇ ਲਈ ਆਪਾਂ ਨੂੰ ਮੂਲ ਵਾਕ ਜਿਹੜਾ ਹੈਗਾ ਉਹ ਸਹੀ ਤਰੀਕੇ ਨਾਲ ਬਣਾਉਣਾ ਪੈਣਾ। ਸੋ ਜੇ ਆਪਾਂ ਨੂੰ ਮੂਲ ਵਾਕ ਸਹੀ ਤਰੀਕੇ ਨਾਲ ਬਣਾਉਣਾ ਆਉਂਦਾ ਤਾਂ ਉਸ ਤੋਂ ਬਾਅਦ ਉਸ ਨੂੰ ਅੱਗੇ ਜਾਂ ਲੰਬਾ ਕਰਨਾ, ਉਹਦੇ ਵਿੱਚ ਹੋਰ ਜਾਣਕਾਰੀ ਪਾਉਣੀ, ਉਹ ਆਪਣੇ ਲਈ ਸੌਖੀ ਹੋ ਜਾਂਦੀ ਹੈ। ਇਸੇ ਤਰੀਕੇ ਦੇ ਨਾਲ ਹੀ ਤਿਆਰ ਕੀਤਾ ਹੋਇਆ 100 ਤੋਂ ਵੱਧ ਕਲਾਸਾਂ ਦਾ ਮੇਰਾ ਕੋਰਸ ਤੁਸੀਂ ਪੂਰੇ 1 ਸਾਲ ਦੇ ਲਈ ਲੈ ਸਕਦੇ ਹੋ। ਇਹ ਕੋਰਸ ਸਾਡੀ ਐਪ ਰਾਹੀਂ ਪ੍ਰੋਵਾਈਡ ਕੀਤਾ ਜਾਂਦਾ। ਇਸ ਦੇ ਬਾਰੇ ਹੋਰ ਜਾਣਕਾਰੀ ਇਸ ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ ਇੱਕ WhatsApp number ਦਿੱਤਾ ਹੋਇਆ, ਉਸ ਤੇ ਲੈ ਸਕਦੇ ਹੋ। ਇਸ ਕੋਰਸ ਨਾਲ ਮਿਲਦੀਆਂ ਜੁਲਦੀਆਂ ਹੋਰ ਬਹੁਤ ਸਾਰੀਆਂ ਕਲਾਸਾਂ ਤੁਸੀਂ ਇਸੇ ਚੈਨਲ ਤੇ ਦੇਖ ਸਕਦੇ ਹੋ। ਇਹਨਾਂ ਕਲਾਸਾਂ ਦੀ ਪੂਰੀ ਪਲੇਲਿਸਟ ਦਾ ਲਿੰਕ ਤੁਸੀਂ ਇਸ ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚੋਂ ਲੈ ਸਕਦੇ ਹੋ। ਮੇਰੀ ਮਦਦ ਕਰਨ ਦੇ ਲਈ ਇਸ ਨੂੰ ਸ਼ੇਅਰ ਜ਼ਰੂਰ ਕਰਿਓ। ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।